ਹੈਲੋ ਜੀ ਫਰੈਂਡ, ਸਾਰੇ ਰਿਸ਼ਤੇਦਾਰੋ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਦੇਖੋ ਜੀ, ਅਸੀਂ ਕਿੱਥੇ ਜਾ ਰਹੇ ਹਾਂ, ਦੇਖੋ ਕਿਹੜੇ ਰੋਡ ਤੇ ਜਾ ਰਹੇ ਹਾਂ। ਦੇਖੋ, ਤੇ ਅਸੀਂ ਜਾ ਰਹੇ ਹਾਂ ਜੀ ਸ਼ਾਪਿੰਗ ਕਰਨ। ਸ਼ਾਪਿੰਗ ਕਾਹਦੀ ਕਰਨੀ ਹੈ? ਰਾਸ਼ਨ ਦੀ। ਘਰ ਦੇ ਵਾਸਤੇ ਰਾਸ਼ਨ ਲੈਣ ਜਾਣਾ ਹੈ। ਤੇ ਅਧਿਰਾਜ ਨੇ ਕੀ ਲੈਣਾ ਹੈ? ਉਹ ਖਾਂਸੀ ਹੋ ਰਹੀ। ਕਾਰ। ਬਾਬੂ ਨੇ ਲੈਣੀ ਕਾਰ। ਤੇ ਦੇਖੋ ਜੀ, ਅਸੀਂ ਨਹਿਰ ਨਹਿਰ ਜਾ ਰਹੇ ਹਾਂ। ਦੇਖੋ, ਤੁਹਾਡੇ ਤੇ ਹੋਈ ਸੀ ਲਾਲ ਬੱਤੀ ਤੇ ਅਸੀਂ ਖੜ੍ਹ ਗਏ ਸੀ, ਹੁਣ ਚੱਲ ਪਏ ਜੀ। ਅਜੇ ਤਾਂ ਅਸੀਂ ਜਾ ਰਹੇ ਉਹੀ ਰੋਡ ਚੰਡੀਗੜ੍ਹ ਵਾਲਾ। ਇੱਧਰ ਹਸਪੀਟਲ ਹੈ ਜੀ, ਇਹ ਨਵਾਂ ਹੀ ਬਣਿਆ, 2 ਕੁ ਸਾਲ ਹੋ ਗਏ। ਤੇ ਹਾਂਜੀ, ਇਹ ਆ ਗਏ ਜੀ ਅਸੀਂ ਚੌਂਕ, ਇੱਥੋਂ ਜਾਵਾਂਗੇ 100 ਫੁੱਟੀ ਰੋਡ। ਆ ਗਈਆਂ ਬੱਤੀਆਂ, ਸਿੱਧਾ ਆ ਗਿਆ ਅੱਗੇ। ਦੇਖੋ ਜੀ, ਚੰਡੀਗੜ੍ਹ ਰੋਡ ਤੇ ਅੱਗੇ ਆ ਗਿਆ ਬੀਬੀ ਵਾਲਾ ਚੌਂਕ। ਤੇ ਬੀਬੀ ਵਾਲੇ ਚੌਂਕ ਤੋਂ ਅਸੀਂ ਪਹਿਲਾਂ ਹੀ ਮੁੜ ਜਾਂਗੇ 100 ਫੁੱਟੀ ਰੋਡ। ਹਾਂਜੀ, ਅਸੀਂ ਹੁਣ ਮੁੜ ਗਏ ਜੀ ਸੱਜੇ ਹੱਥ ਨੂੰ, ਤੇ ਸੱਜੇ ਮਾੜਾ ਜਿਹਾ ਮੁੜ ਕੇ ਤੇ ਅਸੀਂ ਫੇਰ ਹੋ ਗਏ ਜੀ ਖੱਬੇ ਨੂੰ। ਦਾਏਂ ਬਾਏਂ ਤਾਂ ਮੈਨੂੰ ਕਹਿਣਾ ਨਹੀਂ ਆਉਂਦਾ। ਹਾਂ, ਸਿੱਧਾ ਪੰਜਾਬੀ ਦਾ ਵਲੌਗ ਹੈ ਆਪਾਂ। ਤੇ ਹੁਣ ਆ ਗਏ ਜੀ 100 ਫੁੱਟੀ ਰੋਡ, ਤੇ ਇਹ ਜਾਊਗਾ, ਉੱਥੇ ਜਾ ਮਿਲੂਗਾ ਬੀਬੀ ਵਾਲੇ ਚੌਂਕ ਨੂੰ। ਇਹ ਦੇਖੋ ਜੀ, ਇੱਥੋਂ ਮੁੜ ਗਏ, ਹੋ ਗਿਆ ਸਿੱਧਾ ਚੰਡੀਗੜ੍ਹ, ਤੇ ਇਹ ਮੁੜ ਗਏ ਅਸੀਂ 100 ਫੁੱਟੀ ਰੋਡ, ਬੀਬੀ ਵਾਲੇ ਚੌਂਕ ਨੂੰ ਜਾ ਮਿਲੂਗਾ। ਤੇ ਅਸੀਂ ਜਾਵਾਂਗੇ, ਕਾਫੀ ਦੂਰ ਅੱਗੇ ਜਾਣਾ ਜੀ। ਦੇਖੋ ਜੀ, ਪੇੜ ਬਹੁਤ ਹੈ, ਸੋਹਣਾ ਬਹੁਤ, ਰੋਡ ਬਹੁਤ ਸੋਹਣੇ ਆ। ਕਹਿੰਦੇ ਆ ਪੇੜ ਨਹੀਂ ਗੇ, ਪਰ ਸੌਰੀ, ਬਠਿੰਡੇ 'ਚ ਬਹੁਤ ਪੇੜ ਹੈ। ਜੇ ਕਦੇ ਕਚਹਿਰੀਆਂ ਕੰਨੀ ਜਾ ਵੜੀਏ, ਉੱਧਰ ਤਾਂ ਹੋਰ ਬਹੁਤ ਹਰਿਆਵਲ ਹੈ। ਤੇ ਸਾਡੇ ਜਨਤਾ ਨਗਰ ਦੀ ਮਹੱਲੇ ਦੀ ਤਾਂ ਕਹਿਣਾ ਹੀ ਕੀ ਆ, ਉੱਥੇ ਤਾਂ ਥਰਮਲ ਪਲਾਂਟ ਹੈ ਕੋਲੇ, ਤੇ ਇੰਨੇ ਪੇੜ ਆ, ਵਿੱਚ ਮੋਰ ਸੁਬਹ ਸੁਬਹ ਬੋਲਦੇ, ਸ਼ਾਮ ਨੂੰ ਬੋਲਦੇ, ਬਹੁਤ ਸੋਹਣਾ ਹੈ ਜੀ ਉੱਧਰ ਵੀ। ਦੇਖੋ ਕਿੰਨਾ ਸੋਹਣਾ ਰੋਡ ਹੈ, ਪੇੜ ਬਹੁਤ ਸੋਹਣੇ ਹੈ ਜੀ, ਇੱਕੋ ਹੀ ਨਕਸ਼ਾ ਪੇੜਾਂ ਦਾ, ਬਹੁਤ ਸੋਹਣੇ ਲੱਗ ਰਹੇ। ਦੇਖੋ ਹਰਿਆਵਲ ਨਾਲ ਨਾ, ਇੱਕ ਸਾਉਣ ਭਾਦੋ, ਸਾਰੇ ਨਹਾ ਨਹਾ ਕੇ ਹਟੇ, ਕੱਲ੍ਹ ਵੀ ਬਾਰਿਸ਼ ਹੋ ਗਈ ਸੀ ਤੇ ਸੋਹਣੇ ਸੋਹਣੇ ਦਿਖ ਰਹੇ ਆ, ਹਰੇ ਹਰੇ, ਗ੍ਰੀਨ ਗ੍ਰੀਨ, ਗ੍ਰੀਨ ਸਿਟੀ ਬਣੀ ਪਈ ਹੈ ਜੀ। ਜਿਵੇਂ ਬਠਿੰਡੇ ਦੀ ਗ੍ਰੀਨ ਸਿਟੀ ਹੈ, ਉੱਧਰ ਵੀ ਬਹੁਤ ਸੋਹਣਾ ਹੈ ਜੀ ਬਾਈ, ਜਾਣ ਵਾਲਾ ਹੈ। ਹਾਂਜੀ, ਆ ਗਏ ਬਾਈ, ਬੱਤੀਆਂ ਆ ਗਈਆਂ, ਬੀਬੀ ਵਾਲਾ ਚੌਂਕ ਆ ਗਿਆ, ਬੀਬੀ ਵਾਲਾ ਰੋਡ, ਬੀਬੀ ਵਾਲਾ ਚੌਂਕ ਇੱਧਰ ਰਹਿ ਗਿਆ ਤੇ ਅਸੀਂ ਜਿੱਧਰ ਬੱਸ ਜਾ ਰਹੀ ਇੱਧਰ ਨੂੰ ਜਾਵਾਂਗੇ। ਹਾਂਜੀ, ਹਾਂ, ਹੁਣ ਅਸੀਂ ਜਾਵਾਂਗੇ ਜੀ ਸੱਜੇ ਫਿਰ। ਪਹਿਲਾਂ ਵੀ ਸੱਜੇ ਹੋਏ ਸੀ, ਹੁਣ ਵੀ ਸੱਜੇ ਹੋਵਾਂਗੇ। ਸੱਜੇ ਤੋਂ ਬਾਅਦ ਆਊਗਾ ਚੌਂਕ ਫੌਜੀ ਵਾਲਾ, ਫੌਜੀ ਚੌਂਕ ਆਊਗਾ? ਨਹੀਂ, ਨਹੀਂ, ਉਹ ਰੋਡ ਆਊਗਾ। ਉਹ ਰੋਡ ਤੋਂ ਅਸੀਂ ਫੇਰ ਹੋ ਜਾਂਗੇ ਖੱਬੇ। ਭੁੱਲ ਗਈ ਸੀ, ਭੁੱਲ ਗਈ ਬੋਲੀ ਦਾ ਹੁਣ ਕੀ ਇਲਾਜ ਬਣਾਈ। ਦੇਖੋ ਜੀ, ਆ ਗਿਆ ਬੀਬੀ ਵਾਲਾ। ਇੱਧਰ ਰਹਿ ਗਿਆ ਬੀਬੀ ਵਾਲਾ ਚੌਂਕ, ਨੇੜੇ ਹੀ ਹੈ ਇੱਥੋਂ। ਇੱਧਰ ਬੀਬੀ ਵਾਲਾ ਚੌਂਕ ਹੈ। ਇੱਥੋਂ ਅਸੀਂ ਹੁਣ ਜਾ ਰਹੇ ਹਾਂ ਜੀ। ਇਹ ਜਾਊਗਾ ਬੱਸ ਸਟੈਂਡ ਨੂੰ, ਪਰ ਅਸੀਂ ਪਹਿਲਾਂ ਹੀ ਮੁੜ ਜਾਂਗੇ। ਤੇ ਅੱਗੇ ਘੋੜਾ ਚੌਂਕ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਵਾਂਗੇ ਜੀ ਅੱਗੇ। ਆ ਗਏ ਜੀ, ਅਸੀਂ ਪਹੁੰਚ ਗਏ ਜਿੱਥੇ ਅਸੀਂ ਪਹੁੰਚਣਾ ਸੀ ਆਪਣੀ ਜਗ੍ਹਾ ਤੇ। ਤੇ ਇੱਥੇ ਹੈਗਾ ਜੀ, ਆ ਗਿਆ ਗੇਟ ਤੇ ਇੱਧਰ ਥਾਂ ਗੱਡੀ ਅੱਗੇ ਨਹੀਂ ਲਾਈ ਭਰਾਵਾਂ ਨੇ ਗੱਡੀ, ਨਾ ਅੱਗੇ ਨਾ ਪਿੱਛੇ, ਵਿਚਾਲੇ ਲਾਤੀ। ਕੋਈ ਨਾ, ਇੱਥੇ ਦੇਖੋ, ਆਹ ਦੇਖੋ ਕਿ ਨਹੀਂ?
ਕੋਈ ਨਾ, ਕੋਈ ਨਾ, ਕਰ ਦਿੰਦਾ ਮੈਂ, ਸਾਈਡ।
ਤੇ ਅਸੀਂ ਇੱਥੇ ਜਾਣਾ ਜੀ।
ਆਹ ਸਾਹਮਣੇ।
ਆਹ ਸਾਹਮਣੇ ਹੈ ਜੀ। ਇੱਥੇ ਲਾਤੀ ਜੀ ਗੱਡੀ ਅਸੀਂ, ਤੇ ਹੁਣ ਅਸੀਂ ਜਾਵਾਂਗੇ ਅੰਦਰ। ਆਦਿ ਰਾਜ ਜਾ ਰਿਹਾ, ਦੇਖੋ ਜੀ, ਆਦਿ ਰਾਜ ਭੱਜਿਆ ਜਾ ਰਿਹਾ, ਉਹਨੂੰ ਪਤਾ ਹੈ। ਆ ਜਾਓ, ਆ ਜਾਓ, ਆਦਿ ਰਾਜ ਗਿਆ। ਹੁਣ ਅਸੀਂ ਜਾ ਰਹੇ ਹਾਂ ਜੀ ਅੰਦਰ। ਆਦਿ ਰਾਜ, ਕੀ ਲਿਆ? ਦਿਖਾਣਾ। ਕੀ ਲਿਆ? ਮੈਗੀ? ਹੋਰ ਚੋਕਲੇਟ? क्या करोगे? अंकल मारेंगे। वो अंकल फिर रहे, मारेंगे अंकल। ਆ ਗਏ, ਅੱਗੇ ਆ ਗਏ ਅੰਕਲ। ਹੈਲੋ ਫਰੈਂਡ, ਤੇ ਅਸੀਂ ਲੈ ਲਿਆ ਜੀ ਸਾਰਾ ਘਰ ਦਾ ਰਾਸ਼ਨ, ਫੇਸ਼ੀਅਲ ਕਿੱਟ, ਜੋ ਵੀ ਸਮਾਨ ਹੈ, ਨੇਲ ਪਾਲਿਸ਼, ਸਭ ਕੁਝ ਲੈ ਲਿਆ ਜੀ। ਸਰਫ, ਸਾਬਣ, ਸਾਰਾ ਹੁੰਦਾ ਇੱਥੇ ਸਮਾਨ ਜੀ। ਅਸੀਂ ਲੈ ਲਏ ਨਾਲੇ ਝਾੜੂ, ਝਾੜੂ ਜ਼ਰੂਰੀ ਹੁੰਦਾ ਹੈ ਘਰੇ। ਆਦਿ ਰਾਜ ਨੇ ਕੀ ਲਿਆ ਬਾਬੂ? ਚੋਕਲੇਟ। ਭਾਈ ਸਾਡੇ ਆਦਿ ਰਾਜ ਨੇ ਨਾ ਹੋਰ ਤਾਂ ਕੁਛ ਨਹੀਂ, ਇਹਨੇ ਕਾਰ ਕਾਰ ਕਰਦਾ ਸੀ, ਪਰ ਅੰਦਰ ਜਦੋਂ ਗਿਆ ਨਾ, ਇੱਕ ਡੱਬੇ 'ਚ ਇਹਨੇ ਚੋਕਲੇਟ ਲੱਭ ਲਈ ਤੇ ਨਾਲੇ ਮੈਗੀ। ਕਿੱਥੇ ਚੋਕਲੇਟ, ਦਿਖਾਣਾ? ਦੋ ਚੋਕਲੇਟ, ਇੱਕ ਤਾਂ ਇਹਨੇ ਅੰਦਰ ਹੀ ਖਾ ਲਈ ਚੋਰ ਨੇ। ਦੇਖੋ ਜੀ, ਇੱਥੇ ਹੈ ਮਾਰਕੀਟ ਤੇ ਅਸੀਂ ਸਾਰਾ ਸਮਾਨ ਲੈ ਲਿਆ ਤੇ ਅਸੀਂ ਆ ਗਏ ਬਾਹਰ ਜੀ। ਬਣੇ ਰਹੇ ਸਾਡੇ ਬਲੌਗ ਨਾਲ, ਦਿਖਾਵਾਂਗੇ ਘਰੇ ਜਾ ਕੇ ਵੀ। ਹਾਂਜੀ, ਦੇਖੋ, ਆਦਿ ਰਾਜ ਨੇ ਲੈ ਲਿਆ ਚੋਕਲੇਟ, ਇੱਕ ਤਾਂ ਅੰਦਰ ਹੀ ਖਾ ਲਿਆ। ਭਾਈ ਬਹੁਤ ਤੇਜ਼ ਹੈ, ਇਹਨੇ ਅੰਦਰ ਹੀ ਜਾ ਕੇ ਇੱਕ ਤਾਂ ਪੈਕਟ ਖੋਲ੍ਹਿਆ, ਖਾ ਲਿਆ ਤੇ ਅੰਕਲ ਇਹ ਤੇ ਦੇਖ ਰਹੇ ਸੀ, ਹਨਾ ਆਦਿ ਰਾਜ? ਅੰਕਲ ਕੀ ਕਹਿ ਰਹੇ, ਖਾ ਲੈ? ਕੀ ਕਹਿ ਰਹੇ?
ਤੇ ਬਣੇ ਰਹੋ ਬਲੌਗ ਨਾਲ, ਦਿਖਾਉਂਦੇ ਆ ਜੀ ਘਰੇ ਜਾ ਕੇ ਕੀ ਕੀ ਰਾਸ਼ਨ ਲੈ ਕੇ ਆਏ ਆ। ਦੇਖੋ ਜੀ ਹੁਣ ਕਿੰਨੀ ਧੁੱਪ ਹੈ, 1 ਵੱਜ ਚੁੱਕਿਆ ਹੈ ਤੇ ਕਬੂਤਰ ਵੇਖੋ ਚੋਗਾ ਚੁਗੀ ਜਾਂਦੇ ਆ। ਇਹ ਵੀ ਬੇਜ਼ਬਾਨੇ ਆ, ਆਪਾਂ ਇਹਨਾਂ ਨੂੰ ਵੀ ਪਾਉਣਾ ਚਾਹੀਦਾ ਜੀ, ਚੋਗ ਪਾਉਣੀ ਚਾਹੀਦੀ। ਦੇਖੋ ਕਿੰਨੇ ਇੱਥੇ ਚੂਹੇ ਵੀ ਬਹੁਤ ਆ ਦੇਖੋ। ਤੇ ਨਹਿਰ 'ਚ ਪਾਣੀ ਸਿਰਫ ਬਾਰਿਸ਼ ਦਾ ਹੀ ਹੈ। ਤੇ ਇੱਧਰ ਆ ਗਈਆਂ ਝੀਲਾਂ ਜੀ, ਝੀਲਾਂ ਆ ਗਈਆਂ ਇੱਧਰ ਸਾਡੇ। ਇੱਥੇ ਝੀਲਾਂ ਨੂੰ ਪਾਣੀ ਜਾ ਰਿਹਾ ਇੱਧਰ ਨੂੰ। ਆਹ ਝੀਲਾਂ ਨੂੰ ਪਾਣੀ ਜਾ ਰਿਹਾ ਜੀ। ਇੱਧਰ ਅੱਗੇ ਥਰਮਲ ਪਲਾਂਟ ਆ ਗਈ। ਸਾਹਮਣੇ ਦੇਖੋ ਥਰਮਲ ਪਲਾਂਟ। ਤੇ ਅਸੀਂ ਇੱਥੇ ਕੋਲੇ ਹੀ ਜਾਵਾਂਗੇ। ਇੱਥੋਂ ਅਸੀਂ ਹੁਣ ਨਹਿਰ ਤੋਂ ਪਰਲੀ ਪਾਰ ਹੋ ਗਏ। ਜੈ ਸ਼੍ਰੀ ਰਾਮ। ਬਾਲਾ ਜੀ ਦਾ ਮੰਦਿਰ ਆ ਗਿਆ ਜੀ ਇੱਥੇ, ਕਾਲੀ ਮਾਤਾ ਦਾ, ਭੋਲੇ ਜੀ ਦਾ, ਬਾਲਾ ਜੀ। ਜੈ ਸ਼੍ਰੀ ਰਾਮ। ਜੈ ਹੋ ਬਾਬਾ ਜੀ, ਜੈ ਹੋ, ਜੈ ਹੋ ਬਾਲਾ ਜੀ।
ये बाबा।
ਹਾਂ ਬਾਬਾ ਜੀ, ਇਹ ਹਾਂ, ਇਹ ਆ ਗਈ। ਹਾਂ, ਇਹ ਥਰਮਲ ਪਲਾਂਟ ਆ ਗਏ ਜੀ। ਇੱਧਰ ਆ ਗਈ ਮਾਤਾ ਦਾ ਮੰਦਿਰ, ਇੱਧਰ ਭੋਲੇ ਜੀ ਦਾ। ਤੇ ਇਹ ਗਿਆ ਸਟੇਸ਼ਨ ਨੂੰ, ਇਹ ਗਿਆ ਜੀ। ਦੇਖੋ ਥਰਮਲ ਪਲਾਂਟ ਦੇਖੋ।
ਮਾਮੂ।
ਮਾਮੂ ਆ ਰਿਹਾ, ਬਸ ਆਣੇ ਵਾਲਾ ਹੈ ਮਾਮੂ।
ਇੱਧਰ ਦੇਖੋ ਜੀ ਹਰਿਆਵਲੀ।
ਹਾਂ, ਦੇਖੋ, ਮੈਂ ਕਹਿ ਰਹੀ ਸੀ ਨਾ ਪੇੜ, ਇੱਥੇ ਦੇਖੋ ਸਾਡੇ ਇੱਧਰ ਨਹਿਰ ਤੇ ਹਰਿਆਵਲੀ ਹਰਿਆਵਲੀ, ਪੇੜ ਹੀ ਪੇੜ ਹੈ ਜੀ ਬਹੁਤ ਜ਼ਿਆਦਾ। ਇੱਧਰ ਦੇਖੋ ਸਫੈਦਾ ਤੇ ਟਾਹਲੀਆਂ, ਬਹੁਤ ਵੱਡੀਆਂ ਵੱਡੀਆਂ ਟਾਹਲੀਆਂ। ਤੇ ਇੱਧਰ ਆਪਣੇ ਥਰਮਲ ਪਲਾਂਟ ਹੈ ਨਾ, ਇੱਧਰ ਤਾਂ ਮੋਰ ਹੈ, ਇੱਥੇ ਜੰਗਲਾਤ ਜੀ ਹੈ, ਇੱਧਰ ਮੋਰ ਬਹੁਤ ਹੈ।
ਕੋਈ ਨਹੀਂ, ਕਿਸੇ ਟਾਈਮ।
ਹਾਂ, ਸੁਬਹ ਸੁਬਹ ਕਿਸੇ ਟਾਈਮ ਆਵਾਂਗੇ, ਸੁਬਹ ਆਵਾਂਗੇ ਇੱਕ ਦਿਨ। ਤੇ ਇੱਥੇ ਨਹਿਰ ਤੇ ਫਿਰਦੇ ਹੁੰਦੇ ਆ। ਬਲੌਗ 'ਚ ਦਿਖਾਵਾਂਗੇ ਜੀ ਤੁਹਾਨੂੰ ਉਹ ਵੀ। ਦੇਖੋ ਕਿੰਨੀ ਹਰਿਆਵਲ ਹੈ। ਤੇ ਇੱਧਰ ਰਹਿ ਗਿਆ ਥਰਮਲ ਪਲਾਂਟ, ਕੋਲ ਦੀ ਲੰਘ ਚੱਲੇ ਅਸੀਂ। ਤੇ ਹੁਣ ਆ ਗਿਆ ਜੀ ਸਾਡਾ ਮਹੱਲਾ।
ਅਸੀਂ ਆ ਗਏ ਜੀ ਘਰੇ। ਦੇਖੋ ਜੀ, ਗੇਟ ਪਿਆ ਬੰਦ, ਅਭੀ ਵੀ ਨਹੀਂ ਆਇਆ ਅਜੇ ਤੱਕ। ਆਉਣ ਵਾਲਾ, ਮੈਂ ਤਾਂ ਜਲਦੀ ਆਈ। ਘਰ ਦਾ ਰਾਸ਼ਨ ਲੈ ਕੇ ਆ ਗਏ ਤੇ ਹੁਣ ਗੇਟ ਖੋਲ੍ਹਤਾ, ਗੱਡੀ ਆ ਰਹੀ ਹੈ ਅੰਦਰ। ਅੰਦਰ ਹੈਗਾ ਜੀ ਅੰਧੇਰਾ। ਜੈ ਸ਼੍ਰੀ ਰਾਮ ਬਾਲਾ ਜੀ, ਮਿਹਰ ਭਰਿਆ ਹੱਥ ਰੱਖੀਂ ਸਾਰਿਆਂ ਤੇ ਬਾਬਾ ਜੀ, ਕਿਰਪਾ ਬਣਾਈ ਰੱਖਿਓ। ਤੇ ਬਣੇ ਰਹੋ ਵਲੌਗ ਨਾਲ, ਦਿਖਾਉਣੇ ਆ ਜੀ ਤੁਹਾਨੂੰ ਅਸੀਂ ਰਾਸ਼ਨ। ਤੇ ਆ ਕੇ ਤੇ ਆਦਿ ਰਾਜ ਨੂੰ ਲੱਗੀ ਸੀ ਭੁੱਖ ਜੀ, ਮੈਂ ਬਣਾਈ ਜਲਦੀ ਜਲਦੀ ਮੈਗੀ। ਆਦਿ ਰਾਜ ਨੇ ਉੱਥੇ ਜਾਂਦੇ ਸਾਰ ਮੈਗੀ ਚੱਕ ਲਈ, ਚੋਕਲੇਟ ਮੈਗੀ ਬਣਾਈ। ਨਾਲ ਮੈਂ ਇੱਧਰ ਲਾ ਰਹੀ ਹਾਂ ਤੜਕਾ, ਟਮਾਟਰ, ਹਰੀ ਮਿਰਚ, ਪਿਆਜ਼ ਤੇ ਮੈਗੀ ਬਣਾ ਕੇ ਪਹਿਲਾਂ ਖਾਵਾਂਗੇ, ਫਿਰ ਰੋਟੀ ਨੂੰ ਅੱਜ ਹੋ ਗਿਆ ਕੁਵੇਲਾ। ਰੋਟੀ ਤੇ ਟਾਈਮ ਲੱਗ ਜੂ, ਥੋੜ੍ਹੀ ਥੋੜ੍ਹੀ ਮੈਗੀ ਖਾ ਕੇ ਟਾਈਮ ਪਾਸ ਕਰਦੇ ਆ। ਫਿਰ ਬਣਾਉਂਗੀ ਸਬਜ਼ੀ ਤੇ ਨਾਲੇ ਬਣਾਵਾਂਗੇ ਚਟਨੀ। ਅੱਜ ਮੈਂ ਲੈ ਕੇ ਆਈ ਸੀ ਚਿੱਬੜ ਕੱਲ੍ਹ, ਚਿੱਬੜ, ਟਮਾਟਰ, ਅਦਰਕ ਪਾ ਕੇ ਤੇ ਚਟਨੀ ਬਣਾਵਾਂਗੇ। ਬਣੇ ਰਹੋ ਬਲੌਗ ਨਾਲ ਜੀ। ਦੇਖੋ ਜੀ, ਮੈਗੀ ਬਣ ਕੇ ਤਿਆਰ ਹੋ ਗਈ ਤੇ ਮੈਗੀ ਦੇ ਵਿੱਚ ਮੈਂ ਪਾਈ ਹੈ ਹਰੀ ਮਿਰਚ। ਇਹ ਘੋਗਾ ਜੀ ਹਰੀ ਮਿਰਚ ਖਾਂਦੇ ਨਹੀਂ ਤੇ ਮੈਂ ਸਾਬਤੀ ਤੜਕੇ 'ਚ ਇਸ ਲਈ ਪਾਈ ਸੀ, ਮੈਨੂੰ ਬਹੁਤ ਪਸੰਦ ਹੈ ਹਰੀ ਮਿਰਚ। ਮੈਂ ਮੈਗੀ ਦੇ ਨਾਲ ਲਾਉਂਗੀ ਹਰੀ ਮਿਰਚ ਸਾਬਤ, ਇਹਨਾਂ ਨਾਲ ਮੈਗੀ ਦੇ ਹੌਲੀ ਹੌਲੀ ਖਾਊਂਗੀ ਜੀ। ਜਿਹਨੂੰ ਜਿਹਨੂੰ ਭੁੱਖ ਲੱਗੀ ਆ ਕੇ ਮੈਗੀ ਖਾ ਸਕਦੇ। ਹਾਂਜੀ ਜੀ, ਅਸੀਂ ਆ ਗਏ ਹੁਣ ਮੈਗੀ ਖਾ ਕੇ ਫ੍ਰੀ ਹੋ ਗਏ ਤੇ ਅਸੀਂ ਆ ਗਏ ਘਰੇ। ਭੁੱਖ ਲੱਗੀ ਸੀ ਤੇ ਮੈਗੀ ਬਣਾਈ ਹੈ। ਤੇ 10 ਕਿਲੋ ਲੈ ਕੇ ਆਏ ਸਰਫ, 10 ਕਿਲੋ। ਦੋ ਲੈ ਕੇ ਆਈ ਹਾਂ ਝਾੜੂ। ਝਾੜੂ ਹੈਗੇ ਵੀ, ਫਿਰ ਵੀ ਨੀਲਮ ਕਹਿੰਦੀ ਰਹਿੰਦੀ ਹੈ, "ਮੰਮੀ, ਝਾੜੂ ਛੋਟੇ ਆ, ਝਾੜੂ ਟਾਈਮ ਬਾਹਲਾ ਲੱਗ ਜਾਂਦਾ, ਵੱਡੇ ਝਾੜੂ ਲੈ ਕੇ ਆ।" ਦੋ ਝਾੜੂ ਲੈ ਕੇ ਆਈ।
ਇੰਨਾ ਹੀ ਪੱਕਾ ਕੰਮ ਕਰ ਦਿੰਦੇ ਆ, ਖੁੱਲ੍ਹਦੇ ਨਾ ਕਿਸੇ। ਆਹ ਲੈ ਕੇ ਆਈ ਹਾਂ ਸਾਬਣ ਜੀ। ਆਹ ਸਾਬਣ ਕਿਵੇਂ ਹੁੰਦਾ ਹੈ? ਪਹਿਲਾਂ ਵੀ ਕਈ ਵਾਰ ਯੂਜ਼ ਕੀਤਾ, ਫਿਰ ਉਹਨਾਂ ਨੇ ਕਿਹਾ ਆਹ ਹੀ ਲਓ, ਵਧੀਆ ਸਾਬਣ, ਕੈਮੀਕਲ ਤੋਂ ਬਿਨਾਂ ਹੈ ਜੀ ਇਹ ਸਾਬਣ। ਇਹ ਲੈ ਕੇ ਆਏ ਅਸੀਂ ਓਇਲ ਹਨਾ, ਰਿਫਾਈਂਡ। ਆਹ ਮੈਂ ਲੈ ਕੇ ਆਈ ਹਾਂ ਹਿੱਟ, ਕਿਰਲੀਆਂ। ਕਿਰਲੀਆਂ ਨਾ ਕਿਚਨ 'ਚ ਆ ਜਾਂਦੀਆਂ, ਉਹਦੇ ਵਾਸਤੇ ਸਪੈਸ਼ਲ ਲੈ ਕੇ ਆਈ ਹਾਂ, ਭਜਾਉਣੀਆਂ ਉਹਨਾਂ ਨੂੰ। ਮੈਨੂੰ ਬਹੁਤ ਨਫ਼ਰਤ ਹੈ। ਛੋਟੀ ਜਿਹੀ ਇੱਕ ਲੈ ਕੇ ਆਈ ਹਾਂ ਫੇਸ਼ੀਅਲ ਕਿੱਟ, ਨੀਲਮ ਨੇ ਮੰਗਾਈ ਹੈ, ਸੁਬਾਹ ਉਹਨੇ ਫੇਸ਼ੀਅਲ ਕਰਾਉਣਾ। ਇਹ ਮੈਂ ਲੈ ਕੇ ਆਈ ਹਾਂ ਜੀ ਫੇਸ਼ੀਅਲ ਕਿੱਟ। ਇਹ ਲੈ ਕੇ ਆਈ ਹਾਂ ਹਿੱਟ। ਤੇ ਇਹ ਲੈ ਕੇ ਆਈ ਹਾਂ, ਮੈਂ ਦੁਬਾਰਾ ਦੱਸ ਰਹੀ ਹਾਂ, ਆਵਾਜ਼ ਮੇਰੀ ਘੱਟ ਸੀ। ਤੇ ਇਹ ਸਾਬਣ, ਇਹ ਸਾਬਣ ਕਿਵੇਂ ਹੁੰਦਾ ਹੈ? ਦੱਸਿਓ, ਕੈਮੀਕਲ ਤੋਂ ਬਿਨਾਂ। ਤੇ 10 ਕਿਲੋ ਲੈ ਕੇ ਆਈ ਹਾਂ ਸਰਫ। ਤੇ ਆਹ ਲੈ ਕੇ ਆਈ ਹਾਂ ਮੈਂ ਓਇਲ, ਰਿਫਾਈਂਡ। ਕਿਹੜਾ ਜੀ, ਕਿਹੜਾ ਸੀ ਰਿਫਾਈਂਡ?
ਜੀਵੋ ਕਨੋਲਾ।
ਜੀਓ ਕਨੋਲਾ। ਤੇ ਇਹ ਲੈ ਕੇ ਆਈ ਹਾਂ ਮੈਂ ਪਤੰਜਲੀ ਦੀਆਂ ਪੇਸਟਾਂ, ਦੇਖੋ ਕੋਲਗੇਟ ਪੰਜ ਲੈ ਕੇ ਆਈ ਹਾਂ, ਬਹੁਤ ਛੇਤੀ ਖਤਮ ਹੁੰਦੀਆਂ। ਪਤੰਜਲੀ, ਪਤੰਜਲੀ। ਇਹ ਲੈ ਕੇ ਆਈ ਹਾਂ ਮੈਂ ਤੇਲ। ਸਿਰ ਤੇ ਕਹਿੰਦੇ ਤੇਲ ਇਹ ਲਾਇਆ ਕਰੋ, ਵਾਲ ਜਿਹਦੇ ਚਿੱਟੇ ਨਾ ਉਹ ਵੀ ਕਾਲੇ ਹੋ ਜਾਂਦੇ ਆ। ਬਹੁਤ ਚਿਰ ਤੋਂ ਮੈਂ ਇਹੀ ਤੇਲ ਵਰਤਦੀ ਹਾਂ ਤੇ ਮੇਰੇ ਤਾਂ ਕਾਲੇ ਉਮਰ ਨਾਲ ਚਿੱਟੇ ਆਏ, ਪਰ ਜਿਨ੍ਹਾਂ ਬੱਚਿਆਂ ਦੇ ਚਿੱਟੇ ਵਾਲ ਆ ਗਏ, ਸਫੈਦ ਵਾਲ, ਉਹਨਾਂ ਨੂੰ ਇਹ ਤੇਲ ਲਾਇਆ ਕਰੋ, ਕਾਲੇ ਹੋ ਜਾਣਗੇ ਜੀ। ਹਾਂਜੀ। ਤੇ ਇੱਕ ਲੈ ਕੇ ਆਈ ਹਾਂ ਮੈਂ ਵੈਕਸ, ਬਰਥਡੇ ਆ ਰਿਹਾ ਨਾ, ਵੈਕਸ ਕਰੂੰਗੀ, ਵੈਕਸ ਦਾ ਡੱਬਾ ਲੈ ਕੇ ਆਏ ਆ ਘਰੇ। ਇਹ ਲੈ ਕੇ ਆਈ ਹਾਂ ਮੈਂ ਕੈਮੀਕਲ ਤੋਂ ਬਿਨਾਂ ਕਲਰ ਵਾਲਾ ਤੇ ਲਾਉਣ ਵਾਲਾ, ਕੈਮੀਕਲ ਤੋਂ ਬਿਨਾਂ ਆ ਜੀ। ਇਹ ਲੈ ਕੇ ਆਈ ਹਾਂ ਮੈਂ ਸ਼ੈਂਪੂ। ਸ਼ੈਂਪੂ ਖਤਮ ਹੋ ਚੁੱਕਿਆ ਸੀ ਤੇ ਮੈਨੂੰ ਨਾ ਦੁਕਾਨਾਂ ਤੇ ਜਾਣ ਦੀ ਆਦਤ ਨਹੀਂ, ਅਸੀਂ ਜਾਂਦੇ ਨਹੀਂ, ਸਮਾਨ ਇਕੱਠਾ ਹੀ ਲੈ ਕੇ ਆਉਂਦੇ ਆ। ਤੇ ਇਹ ਲੈ ਕੇ ਆਈ ਹਾਂ ਪਾਊਡਰ ਦਾ ਡੱਬਾ ਮੈਂ। ਦੱਸਿਓ ਜੀ, ਇਹ ਪਾਊਡਰ ਵਧੀਆ ਹੁੰਦਾ, ਕਿਵੇਂ ਹੁੰਦਾ? ਦੇਖੋ। ਇਹ ਚੀਜ਼ਾਂ ਮੈਨੂੰ ਪਸੰਦ ਨਹੀਂ ਵੀ ਘਰੇ ਖਤਮ ਹੋ ਜੇ ਚੀਜ਼ ਤੇ ਆਪਾਂ। ਹਾਂ, ਇਹ ਵੀ ਦੋ ਡੱਬੇ ਲੈ ਕੇ ਆਈ ਹਾਂ ਵਾਲਾਂ ਵਾਸਤੇ ਕਲਰ, ਦੋ ਡੱਬੇ ਲੈ ਕੇ ਆਈ ਹਾਂ। ਛੇਤੀ ਛੇਤੀ ਜਾਇਆ ਨਹੀਂ ਜਾਂਦਾ, ਬਹੁਤ ਦੂਰ ਹੈ ਸ਼ੋਪ। ਆਹ ਤਾਂ ਪਤਾ ਹੀ ਰੋਲ ਬਾਥਰੂਮ ਵਾਲੀ ਆ, ਇਹ ਛੱਡੋ।
ਤੇ ਆ ਮੈਂ ਲੈ ਕੇ ਆਈ ਹਾਂ ਨੇਲ ਪਾਲਿਸ਼ ਦੋ। ਇਹਦੇ ਵਿੱਚ ਹੈਗੀ ਹੈ ਸਿਲਵਰ ਕਲਰ। ਇਹ ਬਹੁਤ ਮਹਿੰਗੀ ਆਈ ਹੈ ਜੀ। ਇਹ ਆਈ ਹੈ 500 ਕੁਛ ਰੁਪਈਆਂ ਦੀ ਆਈ ਹੈ। ਕਹਿੰਦੇ ਉਤਰੂਗੀ ਨਹੀਂ, 2 ਮਹੀਨਾ, ਮਹੀਨਾ ਆਰਾਮ ਨਾਲ ਨਹੀਂ ਉਤਰੂਗੀ। ਦੇਖੋ ਹੁਣ ਵਰਤ ਕੇ ਦੇਖਦੇ ਆ। ਤੇ ਆਹ ਤਾਂ ਸਸਤੀ ਆ, ਇਹ 60 ਰੁਪਏ ਦੀ, ਪਰ ਇਹ ਵਾਲੀ ਹੈ ਨਾ, ਦੇਖੋ ਕੰਪਨੀ ਦੀ, ਦਿਖਾਈ ਵੀ ਨੇੜੇ ਕਰੀ ਮਾੜਾ ਜਿਹਾ, ਦੱਸਿਓ ਜੀ। ਲਓ, ਨੇਲ ਰਿਮੂਵਰ ਲੈ ਕੇ ਆਈ ਹਾਂ ਦੋ ਮੈਂ। ਤੇ ਅੱਜ ਦਾ ਵਲੌਗ ਖਤਮ ਹੁੰਦਾ ਜੀ ਇੱਥੇ ਹੀ।